ਸਭ ਤੋਂ ਵੱਧ ਨਸ਼ਾ ਨਸ਼ਾ ਛੱਡਣ ਵਾਲੇ ਲੋਕ, ਰੋਣ ਵਾਲੇ ਕੈਨੇਡਾ ਅਮਰੀਕਾ ਤੋਂ ਆਉਂਦੇ ਆ।
ਕੈਨੇਡਾ ਅਮਰੀਕਾ 'ਚ
ਹਾਂ, ਬੇਸ਼ੱਕ ਉੱਥੇ ਖੁੱਲ੍ਹਾ ਹੈ, ਬੇਸ਼ੱਕ ਉੱਥੇ ਨਹੀਂ ਪੁੱਛ ਗਿੱਛ, ਪਰ ਵਿਕਦਾ ਉਹਨਾਂ ਦੇ ਵੀ ਭਾਂਡੇ ਉੱਦਾਂ ਹੀ ਆ, ਫਿਰ ਹੁੰਦੇ ਨੇ।
ਤੁਹਾਡੇ ਕੋਲ ਲੋਕ ਆਉਂਦੇ ਜਿਵੇਂ ਪੰਜਾਬੀ ਜਿਹੜੇ ਬਾਹਰ ਕੈਨੇਡਾ?
ਉਹ ਬਣੇ ਪਏ ਆ ਕੈਪਸੂਲ, ਦੇਖ ਲਓ ਹੁਣ ਵੀ ਪੈਕ ਪਿਆ ਇੱਕ ਦਾ ਚਾਰ ਸੌ ਚਾਰ ਸੌ ਕੈਪਸੂਲ ਪੈਕ ਪਿਆ। ਕਹਿੰਦਾ ਭਾਜੀ ਪੈਕ ਪਿਆ ਬਾਹਰ ਜਾਣ ਵਾਸਤੇ, ਦੋ ਮਹੀਨੇ ਹੋ ਗਏ ਉਹਨੂੰ ਖਾਂਦੇ ਨੂੰ।
ਚਾਰ ਸੌ ਕੈਪਸੂਲ ਪੈਕ ਪਿਆ ਬਾਹਰ ਜਾਣ ਵਾਸਤੇ,
ਖਾਂਦਾ ਕੀ ਆ? ਅਫੀਮ ਖਾਂਦਾ। ਉਹਦੀ ਡੋਜ਼ ਇੱਕ ਮਹੀਨੇ ਦੀ ਸੱਤ ਸੌ ਗ੍ਰਾਮ ਆ, ਪੌਣਾ ਕਿੱਲੋ ਅਫੀਮ ਆ, ਪੌਣਾ ਕਿੱਲੋ ਅਫੀਮ।
ਪੌਣਾ ਕਿੱਲੋ।
ਦੋ ਮਹੀਨੇ ਹੋ ਗਏ ਖਾਂਦੇ ਨੂੰ, ਆ ਡੇਢ ਮਹੀਨਾ ਮਹੀਨਾ ਹੋਰ ਖਾਊਗਾ ਤਾਂ ਖਹਿੜਾ ਛੁੱਟੂ ਉਹਦਾ।
ਚੱਕ ਚੱਕ ਚ ਬੰਦਾ ਬੰਦੇ ਨੂੰ ਐਂ ਲੱਗਦਾ ਵੀ ਇਹ ਬੜੀ ਸ਼ਾਹੂਕਾਰਾਂ ਦੀ ਚੀਜ਼ ਹੈ, ਵੀ ਬੜੀ ਵੱਡੀ ਗੱਲ ਹੈ, ਮੈਂ ਮੇਰਾ ਸਟੇਟਸ ਬੜਾ ਹਾਈ ਹੋ ਗਿਆ ਜੇ ਮੈਂ ਖਾਊਂਗਾ।
ਨਹੀਂ ਉਸ ਟਾਈਮ, ਹਾਂ ਉਸ ਟਾਈਮ ਤਾਂ ਖੋਲ੍ਹ ਕੇ ਬਿਲਕੁਲ ਬਿਲਕੁਲ ਐਂ ਡੱਬੀ ਖੋਲ੍ਹ ਕੇ ਦਿਖਾਉਂਦੇ ਆ, ਲੈ ਛਕ ਲਾ, ਛਕ ਲਾ ਹੀ ਦੱਸਦੇ ਨੇ।
ਹਾਂ, ਲੈ ਛਕ ਲਾ। ਹੂੰ
ਹਾਂ, ਬਾਅਦ 'ਚ ਬਾਅਦ 'ਚ ਲੱਗਦਾ ਜਦੋਂ ਉਹ ਮੁੰਡਾ ਦੇਖ ਕੇ ਮੈਂ ਰੋਂਦਾ ਸੀਗਾ ਜਿਹਦੀ ਘਰ ਵਾਲੀ ਜੋਬ ਵੀ ਕਰਦੀ ਸੀਗੀ, ਅਤੇ ਯਾਰ ਜਦੋਂ ਐਡਾ ਵਧੀਆ ਹੱਸਦਾ ਰਸਦਾ ਪਰਿਵਾਰ, ਇੱਥੋਂ ਤੱਕ ਮਤਲਬ ਇਹੋ ਜਿਹੀ ਨੌਬਤ ਆ ਜਾਵੇ ਵੀ ਉਹ ਬੱਚੇ ਨੂੰ ਚੱਕ ਕੇ ਯਾਰ ਆਪਣੇ ਪੇਕਿਆਂ ਵੱਲ ਨੂੰ ਤੁਰਨਾ ਸੌਖਾ ਨਹੀਂ ਹੁੰਦਾ ਕੁੜੀਆਂ ਨੂੰ ਵੀ, ਐਂਡ ਹੁੰਦਾ।
ਹੂੰ
ਔਰ ਜਦੋਂ ਉਹ ਸਟੈਪ ਜਨਾਨੀ ਚੱਕ ਲਵੇ ਨਾ, ਤੇ ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ ਜਾ ਸਕਦਾ, ਫਿਰ ਟੁੱਟਦਾ ਹੀ ਆ ਘਰ। ਕਿਉਂ ਪਹਿਲਾਂ ਪੈਰ ਚੱਕਣਾ ਬੜਾ ਔਖਾ, ਮਰਨ ਹੁੰਦਾ, ਜਦੋਂ ਚੱਕ ਲਵੇ ਤੇ ਫਿਰ ਔਖਾ ਹੁੰਦਾ। ਉਹ ਚੀਜ਼ਾਂ ਜਿਹੜੀਆਂ ਨੇ ਫਿਰ ਬੰਦੇ ਨੂੰ ਪਤਾ ਲੱਗਦਾ ਵੀ ਇਹ ਕਿੱਥੇ ਖੜ੍ਹੇ ਆਪਾਂ। ਬੰਦਾ ਜਨਾਨੀ ਨੂੰ ਵੀ ਛੱਡ ਦਿੰਦਾ, ਜਦੋਂ ਬੱਚੇ ਨਹੀਂ ਨਾ ਮਿਲਦੇ ਚਾਰ ਦਿਨ, ਫਿਰ ਫਿਰ ਰੋਂਦੇ ਨੇ, ਫਿਰ ਬਚਾ ਲਓ, ਫਿਰ ਖਾਂਦੇ ਨੇ ਆ ਕੇ ਵੀ ਭਾਜੀ ਦਿਓ ਕੁਛ ਨਾ ਕੁਛ। ਤਾਂ ਕਰਦਾ ਇਹ ਕੁਦਰਤ ਨੇ ਜਿਹੜਾ ਇਹ ਬੰਦੇ ਦਾ ਜਨਾਨੀ ਦਾ ਸੰਬੰਧ ਬਣਾਇਆ, ਬੱਚਿਆਂ ਦਾ ਪ੍ਰੇਮ ਪਿਆਰ, ਇਹਦੇ ਕਰਕੇ ਇਹ ਘਰ ਬਚੇ ਹੋਏ ਨੇ ਕੁਦਰਤ ਵੱਲੋਂ। ਜੇ ਇਹ ਬੱਚਿਆਂ ਦਾ ਵਿੱਚ ਪਿਆਰ ਨਾ ਨਾ ਹੋਵੇ, ਘਰ ਨਾ ਬਚੇ,
ਹੂੰ
ਬੱਚੇ ਮੋੜ ਕੇ ਲਿਆਉਂਦੇ ਆ।
ਇੱਕ ਇਹ ਗੱਲ ਇਹ ਵੀ ਹੈ, ਮੈਂ ਇੱਕ ਰੀਲ ਦੇਖ ਰਿਹਾ ਸੀ, ਜਦ ਕਿ ਮਾਝੇ ਦਾ ਬੜਾ ਵੱਡਾ ਇਤਿਹਾਸ ਹੈ। ਰੀਲ ਦੇ ਵਿੱਚ ਇਹ ਗੱਲ ਕਹੀ ਜਾਂਦੀ ਸੀ ਵੀ ਮਾਝਾ, ਜੇ ਮਾਝੇ ਵਾਲੇ ਕੋਲ ਬੰਦੇ ਕੋਲ ਹਥਿਆਰ ਹੋਏਗਾ, ਅਫੀਮ ਹੋਏਗੀ, ਤਾਂ ਪਹਿਲਾਂ ਤਾਂ ਉਹ ਅਫੀਮ ਖਵਾਏਗਾ, ਫਿਰ ਉਸ ਤੋਂ ਬਾਅਦ ਮਾਝੇ ਵਾਲਾ ਬੰਦਾ ਜਿਹੜਾ ਉਹ ਹਥਿਆਰ ਦਿਖਾਏਗਾ। ਮਤਲਬ ਮਾਝੇ ਨੂੰ ਇਸ ਤਰੀਕੇ ਨਾਲ ਪ੍ਰਮੋਟ ਕਰ ਦਿੱਤਾ ਗਿਆ ਵੀ ਜਾਂ ਤਾਂ ਇਹ ਅਫੀਮ ਖਾਂਦੇ ਜਾਂ ਕੋਲ ਹਥਿਆਰ ਰੱਖਦੇ ਨੇ।
ਇਹ ਸਾਨੂੰ ਸਮਝ ਹੀ ਨਹੀਂ ਆਉਂਦੀ। ਸਾਨੂੰ ਖੁਦ ਨੂੰ, ਆਪਾਂ ਨੂੰ ਛੋਟੇ ਹੁੰਦਿਆਂ ਤੋਂ ਲਾ ਲਓ, ਹੁਣ ਤੱਕ ਲਾ ਲਓ, ਸਾਡੇ ਪਿੱਛੇ ਕਿਹੜੀਆਂ ਉਹ ਪਾਵਰਾਂ ਨੇ ਜਿਹੜੀਆਂ ਸਾਨੂੰ ਇਹੋ ਜਿਹੇ ਪਾਸੇ ਨੂੰ ਲਿਜਾਂਦੀਆਂ ਨੇ।
ਹੂੰ
ਕੁਛ ਨਾ ਤਾਂ ਕੁਛ ਤੇ ਗੜਬੜਾ। ਕੋਈ ਮਾਂ ਪਿਓ ਨਹੀਂ ਸਿਖਾਉਂਦਾ ਕਿ ਬੱਚਾ ਅਫੀਮ ਖਾਵੇ, ਹਥਿਆਰ ਚੱਕੇ।
ਜੇ ਹੁਣ ਆਪਾਂ ਆਪਣੇ ਬੱਚੇ ਨੂੰ ਨਹੀਂ ਸਮਝਾਉਂਦੇ, ਆਪਾਂ ਆਪਣੇ ਬੱਚੇ ਨੂੰ ਸਿਖਾਉਂਦੇ ਨਹੀਂ ਤੂੰ ਅਫੀਮ ਖਾ ਜਾਂ ਹਥਿਆਰ ਚੱਕ, ਤੇ ਫਿਰ ਇਹ ਚੱਕਣਗੇ ਕਿਵੇਂ? ਫਿਰ ਗਾਣਿਆਂ ਚੋਂ, ਗਾਣਿਆਂ ਵਿੱਚੋਂ ਸਾਨੂੰ ਲੋਕ ਗਾਣਿਆਂ ਵਿੱਚੋਂ, ਸਾਨੂੰ ਲੋਕਾਂ ਦੀਆਂ ਆਵਾਜ਼ਾਂ ਦੇ ਵਿੱਚੋਂ ਇਹ ਚੀਜ਼ਾਂ ਹੌਲੀ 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 ਸਾਡੇ ਕੰਨਾਂ ਤੱਕ ਪਹੁੰਚਾਈਆਂ ਜਾਂਦੀਆਂ, ਤੇ ਮਾਂ ਪਿਓ ਨੂੰ ਉਦੋਂ ਪਤਾ ਲੱਗਦਾ ਵੀ ਇਹ ਬਣਿਆ ਕੀ ਆ, ਅਸਰ ਕਿਸ ਚੀਜ਼ ਦਾ ਹੋ ਗਿਆ।
ਹੂੰ
ਉਹਨਾਂ ਚੀਜ਼ਾਂ ਦਾ ਅਸਰ ਆ ਜਿਹੜੀਆਂ ਸਾਡੇ ਪਿੱਛੇ ਕਰ ਕੰਮ ਕਰਦੀਆਂ ਨੇ।
ਕੰਮ ਕਰਦੇ। ਮੈਂ ਦੁੱਧ ਤੇ ਗੱਲ ਕੀਤੀ ਸੀ। ਦੁੱਧ ਅਸੀਂ ਨਾ ਛੋਟੇ ਹੁੰਦਿਆਂ ਇੱਕ ਚੀਜ਼ ਸੁਣੀ ਸੀ, ਸ਼ਾਇਦ ਕਿਸੇ ਨੂੰ ਪਤਾ ਨਾ ਹੋਵੇ, ਜਦੋਂ ਕਹਿੰਦੇ ਸੀ ਵੀ ਜਿਹੜੀ ਮੱਝ ਹੁੰਦੀ ਹੈ ਜਾਂ ਗਾਂ ਹੁੰਦੀ ਹੈ, ਪਹਿਲਾਂ ਦੁੱਧ ਦਿੰਦੀ ਹੈ ਤਾਂ ਬੋਲੀ ਨਿਕਲਦੀ ਸੀ, ਬੋਲੀ ਨਿਕਲਦੀ ਸੀ, ਉਹਦੇ ਬੜੀ ਲਾਭਦਾਇਕ ਹੁੰਦੀ ਸੀ।
ਬੋਲੀ ਬੋਲੀ ਨਿਕਲਦੀ ਆ ਬੋਲੀ।
ਪਰ ਅੱਜ ਕੱਲ੍ਹ ਉਹ ਕਦੇ ਨਜ਼ਰ ਹੀ ਨਹੀਂ ਆਈ।
ਹੂੰ
ਉਹਦੇ ਫਾਇਦੇ ਵੀ ਕਹਿੰਦੇ ਬੜੇ ਹੁੰਦੇ ਸੀਗੇ।
ਆ ਚੱਕੀ ਡੱਬੀ ਚੱਕੀ, ਰਹਿਣ ਦੇ ਉੱਧਰ।
ਆ ਪਈ ਹੈ ਮੇਰੇ ਖਿਆਲ ਤੁਹਾਡੇ ਕੋਲ।
ਅੱਛਾ ਲੈ ਅੱਜ ਬੋਲੀ ਖਾ ਲਾ। ਸਭ ਤੋਂ ਵਧੀਆ ਇਹ ਬਹੁਤ ਮਤਲਬ ਮਿਲਦੀ ਘੱਟ ਆ ਇਹ, ਇੱਦਾਂ ਨਹੀਂ ਮਤਲਬ ਆਪਾਂ, ਹਾਂ ਬਿਲਕੁਲ, ਇਹ ਇੱਦਾਂ ਨਹੀਂ ਵੀ ਆਮ ਹੀ ਮਿਲ ਜਾਂਦੀ ਹੈ ਜਾਂ ਖੁੱਲ੍ਹੇ ਵੀ ਸਾਨੂੰ ਭੇਜ ਦਿਓ ਦਸ ਕਿੱਲੋ ਪੰਜ ਕਿੱਲੋ, ਇੱਦਾਂ ਨਹੀਂ ਮਿਲਦੀ, ਸੀਜ਼ਨ ਵਾਈਜ਼ ਮਿਲਦੀ ਆ।
ਹੂੰ ਚਲੋ ਤੁਸੀਂ ਵੀ ਖਾਓ, ਕੈਮਰਾਮੈਨ ਮਿਹਨਤ ਕਰਦੇ ਆ, ਉਹਨਾਂ ਨੂੰ ਵੀ ਖਾਣੀ ਚਾਹੀਦੀ ਹੈ। ਹੂੰ
ਸਾਨੂੰ ਇਹ ਲਿਆ ਕੇ ਇਕੱਠਾ ਰੱਖਣਾ ਪੈ ਜਾਂਦਾ। ਇਹ ਬੌਲੀ ਦੀ ਟੈਬਲੇਟ ਆ, ਖਾਈ ਲਈ ਆ ਤੁਸੀਂ, ਸਵਾ ਸਵਾਦ ਆਉਂਦਾ ਨਾ।
ਇਹ ਬੋਲੀ ਦੀ ਟੈਬਲੇਟ, ਸਵਾਦ ਤਾਂ ਮੈਨੂੰ ਆ ਗਿਆ, ਸਵਾਦ ਤਾਂ ਉੱਦਾਂ ਦਾ ਹੀ ਹੈ,
ਹਾਂ, ਸਭ ਤੋਂ ਵਧੀਆ ਹੈ ਇਹ ਬੱਚਿਆਂ ਵਾਸਤੇ, ਮਸਲਸ ਵਾਸਤੇ। ਲੇਡੀਜ਼ ਜਿਹੜੀਆਂ ਆਫਟਰ ਚਾਲੀ ਪੰਤਾਲੀ ਸਾਲ ਤੋਂ ਉੱਪਰ ਚਲੇ ਜਾਂਦੀਆਂ ਨੇ, ਸਰਕਲ ਬੰਦ ਹੋ ਜਾਂਦਾ, ਉਹਨਾਂ ਵਾਸਤੇ ਇਹ ਬਹੁਤ ਵਧੀਆ ਚੀਜ਼ ਆ। ਦੋ ਸਵੇਰੇ ਦੋ ਸ਼ਾਮ ਨੂੰ ਇਹ ਡੇਲੀ ਦੀ ਡਾਈਟ ਬਣਾਉਣੀ ਚਾਹੀਦੀ ਆ। ਬੱਚੇ ਤਾਂ ਸਾਡੇ ਉੱਦਾਂ ਹੀ ਦੇਖੋ, ਬੱਚਿਆਂ ਤੋਂ ਅਸੀਂ ਦੂਰ ਰੱਖਦੇ ਹਾਂ, ਕਈ ਵਾਰੀ ਸਾਡੇ ਬੱਚੇ ਆ ਜਿਹੜੇ ਡੱਬੀ ਖਤਮ ਕਰ ਦਿੰਦੇ ਨੇ।
ਟੇਸਟ ਬੜਾ ਵਧੀਆ ਹੁੰਦਾ, ਸਵਾਦ ਬਹੁਤ ਹੁੰਦੀ ਹੈ।
ਹਾਂ, ਇਹਦੀ ਦੋ ਦੋ ਟੈਬਲੇਟ ਦੀ ਡੋਜ਼ ਜਿਹੜੀ ਆ ਬਹੁਤ ਬੈਟਰ।
ਪਰ ਇਹਦਾ ਸ- ਅਹ ਫਾਇਦਾ ਹੀ ਕੀ ਹੈ ਇਹਦੇ ਵਿੱਚ, ਮਿਲਦਾ ਕੀ ਹੈ ਬੋਲੀ ਦੇ ਵਿੱਚ?
ਇਹ ਹੱਡੀਆਂ ਵਾਸਤੇ ਜਿਹੜਾ ਕੁਛ ਸਾਨੂੰ ਦੁੱਧ ਚੋਂ ਨਹੀਂ ਮਿਲਦਾ ਨਾ, ਦੁੱਧ ਪਿਓਰ ਹੀ ਨਹੀਂ ਮਿਲਦਾ,
ਹੂੰ
ਉਸ ਤੋਂ ਇਹ ਕਾਫੀ ਅੱਗੇ ਚਲੇ ਜਾਂਦੀ ਆ ਗੱਲ, ਬੋਲੀ ਦੀ ਜਿਹੜੀ ਗੱਲ ਆ, ਕਿਉਂਕਿ ਬਹੁਤ ਗਰਮ ਤੇ ਉਹ ਉਹ ਪੰਜਾਂ ਸੱਤਾਂ ਦਿਨਾਂ ਦਾ ਜਿਹੜਾ ਗੈਪ ਹੁੰਦਾ ਹੈ, ਦੁੱਧ ਹੁੰਦਾ ਨਾ, ਉਹ ਬਹੁਤ ਗਰਮ ਹੁੰਦਾ।
ਹੂੰ ਹੂੰ ਹੂੰ
ਉਹਦੀ ਬੋਲੀ ਫਿਰ ਵਿੱਚ ਦਵਾਈਆਂ ਪਾਈਆਂ ਹੋਈਆਂ, ਦਵਾਈਆਂ ਪਾ ਪਾ ਕੇ ਅਸ਼ਵਗੰਧਾ ਵਿੱਚ ਪੈ ਗਈ, ਹੋਰ ਪੈ ਗਈਆਂ, ਸਾਰੀਆਂ ਮਿਕਸ ਕਰਕੇ ਇਹ ਬੋਲੀ ਤਿਆਰ ਕਰਕੇ ਫਿਰ ਇਹਦੀ ਟੈਬਲੇਟ ਬਣੀ ਹੋਈ ਆ।
ਹੂੰ
ਇਹ ਇੱਕ ਇੱਕ ਟੈਬਲੇਟ ਜਿਹੜੀ ਆ ਅੱਧੇ ਅੱਧੇ ਗਲਾਸ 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 ਜਿੰਨਾ ਕੰਮ ਕਰ ਦਿੰਦੀ ਆ ਦੁੱਧ ਦਾ।
ਅੱਛਾ, ਦੁੱਧ ਦਾ।
ਮਤਲਬ ਜਿਮ ਜਿਹੜਾ ਜਾਂਦਾ ਉਹਦੇ ਵਾਸਤੇ ਤਾਂ
ਜਿੰਮ ਵਾਲਿਆਂ ਵਾਸਤੇ ਵਧੀਆ, ਸਾਰਾ ਕੁਝ, ਸਭ ਕੁਝ ਵਧੀਆ ਇਹਨਾਂ ਵਾਸਤੇ।
ਬੱਲੇ ਬੱਲੇ ਉਹਦੇ ਵਾਸਤੇ।
ਹਾਂ, ਢਿੱਡ ਭਰਨ ਵਾਸਤੇ ਨਹੀਂ ਹੈਗੀ, ਇਹ ਤਾਂ ਦੋ ਗੋਲੀਆਂ ਖਾ ਲਓ ਬਸ।
ਹਾਂ, ਢਿੱਡ ਭਰਦਾ ਭਰਦਾ ਬੰਦਾ ਵਾਧੂ ਹੀ ਖਾ ਜਾਊਗਾ ਗੋਲੀਆਂ। ਹੂੰ।
ਬਹੁਤ ਬਹੁਤ ਜ਼ਿਆਦਾ ਵਿਕਦੀ ਆ, ਪਰ ਹੁੰਦੀ ਨਹੀਂ ਇੰਨੀ ਪੂਰੀ।